ਬਚਦੀ ਆ ਖੁਸ਼ੀ ਤਾਂ ਹੁੰਦੀ ਹੋਈ ਆ ਬੰਦੇ ਨੂੰ। ਚਲੋ ਬਾਬੇ, ਉਹ ਦੋ ਹਜ਼ਾਰ ਛੱਬੀ ਦੁਨੀਆ ਖਤਮ ਹੋ ਜਾਣੀ ਆ।
ਹਾਂ, ਜੋ ਕੁਛ ਹੈਗਾ ਖਰਚ ਦੋ, ਵੇਚ ਦੋ, ਨਿਆਰੇ ਲਓ, ਖਾਓ ਪੀਓ, ਐਸ਼ ਕਰੋ।
ਕਿ ਅਹ, ਅਸੀਂ ਕੰਮ ਕਰਿਆ ਪਹਿਲਾਂ, ਉਸ ਤੋਂ ਬਾਅਦ ਤੁਹਾਨੂੰ ਇੱਕ ਖੁਸ਼ਖਬਰੀ ਅੱਜ ਦਿੰਨੇ ਆ। ਖੁਸ਼ਖਬਰੀ ਸਾਨੂੰ ਤਾਂ ਕਾਫੀ ਦਿਨਾਂ ਦੀ ਪਤਾ, ਪਰ ਤੁਹਾਡੇ ਨਾਲ ਸਾਂਝੀ ਕਰਦੇ ਤੁਸੀਂ ਆਪਣਾ ਪਰਿਵਾਰ ਆ।
ਕੀ ਵਾ, ਮੈਨੂੰ ਪਤਾ ਹੀ ਨਹੀਂ ਹੈਗਾ।
ਮਹਿੰਦਰਾ ਕੰਪਨੀ ਆ ਜਿਹੜੀ, ਇਹਨਾਂ ਦੀ ਸਰਵਿਸ ਕੁਆਲਿਟੀ ਬਹੁਤ ਗੰਦੀ ਹੈ। ਲਓ ਵੀ ਦੋਸਤੋ, ਬਹੁਤ ਇੰਤਜ਼ਾਰ ਕਰ ਲਿਆ ਤੁਸੀਂ, ਹੁਣ ਆਪਣਾ ਉਹੀ ਟਾਈਮ ਆ ਗਿਆ ਖੁਸ਼ਖਬਰੀ ਦੇਣ ਦਾ। ਮਨ ਫੋਰਚੂਨਰ ਤੇ ਸੀਗਾ, ਪਰ ਦੇਖੋ ਫੇਰ ਵੀ ਲੋਗੋ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਗਏ ਆਪਾਂ ਟੋਇਟਾ ਦੀਆਂ। ਅਹ ਦੋਸਤੋ, ਪਹਿਲਾਂ ਤੁਹਾਨੂੰ ਅਸੀਂ ਮਹਿੰਦਰਾ ਦੀ ਸਰਵਿਸ ਬਾਰੇ ਜਾਣਕਾਰੀ ਦੇ ਕੇ ਹਟੇ ਆ। ਸਰਵਿਸ ਆ ਬੰਦੇ ਦੀ ਵੀ ਸੇਮ ਹੀ ਆ। ਲਾਂਭਾ ਲੈ ਕੇ ਜ਼ਰੂਰ ਆਵਾਂਗੇ ਤੁਹਾਡੇ ਕੋਲ ਜਲਦੀ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ। ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਲੌਗ ਦੀ ਸ਼ੁਰੂਆਤ ਹੋ ਚੁੱਕੀ ਆ, ਬੰਦੇ ਤੁਸੀਂ ਚੈੱਕ ਕਰ ਸਕਦੇ ਹੋ, ਅਹ ਨਾਲ ਮੁਸਕਰਾ ਰਹੇ ਨੇ, ਪਿੱਛੇ ਵੀ ਬੈਠਾ ਮੁੰਡਾ ਦੇਖ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ
ਦੇਖੀ ਮਾਤਾ,
ਦੇਖੀ ਮਾਤਾ,
ਮਾ- ਮਾਤਾ ਮਾਤਾ ਹੱਸ ਪਈ
ਹੱਸ ਵੀ ਲੈ।
ਉਹ ਮੈਂ ਮਾਤਾ ਐ ਹੱਸ ਪਈ
ਵਿਚਾਲੇ ਆ ਕੇ।
ਖੁਸ਼ ਹੋ ਗਈ ਮਾਤਾ।
ਕਿ ਮੈਂ ਬਚ ਗਈ।
ਉਹ ਤਾਂ ਹੱਸ ਪਈ, ਕਹਿੰਦੀ ਵੀ ਦੋਸਤੋ ਮਾਤਾ ਆਉਣ ਲੱਗੀ ਸੀ ਗੱਡੀ ਥੱਲੇ ਤੇ ਉਹ ਖੁਸ਼ ਹੋ ਗਈ ਪਿੱਛੇ ਹੋ ਕੇ। ਉਹ ਮ- ਯਾਰ ਜਾਨ ਬਚਦੀ ਆ, ਖੁਸ਼ੀ ਤਾਂ ਹੁੰਦੀ ਹੋਈ ਆ ਬੰਦੇ ਨੂੰ। ਚਲੋ ਤੇ
ਸਹੀ ਗੱਲ। ਆਹ ਨਜ਼ਾਰਾ ਨਹੀਂ ਮਿਲਦਾ ਪੰਜਾਬ 'ਚ, ਕਿਹੜਾ ਆਹ ਨਜ਼ਾਰਾ ਹੈਗਾ ਕੈਨੇਡਾ ਕਨੂਡਾ, ਚਲੋ ਹਨਾ ਬੰਦੇ ਜਾ ਜਾ ਲੱਗਾ ਆਵੇ।
ਹਾਂ ਦੋਸਤੋ, ਆ ਜਿਵੇਂ ਤੁਸੀਂ ਪਿੱਛੇ ਦੇਖਿਆ ਮਾਤਾ ਬੱਠਲ ਚੱਕੀ ਜਾਂਦੀ ਸੀ ਹਨਾ, ਆ ਜਿਵੇਂ ਆ ਬਾਈ ਬਾਬਾ ਆਉਂਦਾ ਗਾ ਸਾਈਕਲ ਤੇ।
ਉਹ ਬੱਠਲ ਨਹੀਂ ਕਹਿੰਦਾ ਮੈਂ, ਓਏ ਆਹ ਕਿਹੜਾ ਆਹ ਰੌਣਕ ਲੱਗੀ ਹੋਈ ਆ ਸੜਕ ਦੇ ਨਾਲ ਨਾਲ।
ਹਾਂ ਹਾਂ, ਉਹ ਵੀ ਮੈਂ ਦੱਸਣ ਹੀ ਲੱਗਿਆ ਸੀ, ਗਾਹਾਂ ਵੇਰਵਾ ਦੇ ਹੀ ਰਿਹਾ ਸੀ ਵੀ ਆਹ ਜਵਾਕ ਬੈਠਾ ਜਾਂਦਾ ਸੀ ਗੱਡੀ ਦੇ ਮੂਹਰੇ ਹਨਾ, ਤੇ ਆਹ ਨਾਲੀਆਂ ਨੂਲੀਆਂ ਤੁਸੀਂ ਦੇਖ ਸਕਦੇ ਹੋ ਵੀ ਇਹ ਚੀਜ਼ਾਂ ਜਿਹੜੀਆਂ ਨੇ।
ਆ ਭਈਆ ਕੰਮ ਕਰ ਰਿਹਾ
ਵੈਸੇ ਤਾਂ ਤੁਸੀਂ ਸਾਰਾ ਕੁਝ ਹੀ ਦੇਖ ਲਓ ਯਾਰ, ਇਹ ਹੈ ਹੀ ਪੰਜਾਬ ਹੀ ਆ, ਬੱਸ ਜਾਂਦੀ ਆ ਧਾਲੀਵਾਲ ਦੇਖ ਲਓ ਹਨਾ। ਤੇ ਚਲੋ ਆਪਾਂ ਮੁੱਦੇ ਤੋਂ ਭਟਕ ਗਏ।
ਪੂਰੀ ਆ।
ਬਲੌਗ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਨਵੇਂ ਸਾਲ ਦੀ ਵੀ ਸ਼ੁਰੂਆਤ ਹੋ ਚੁੱਕੀ ਆ। ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਪਰ ਇਹ ਬਲੌਗ ਤੁਹਾਨੂੰ ਨਵੇਂ ਸਾਲ ਦੇ ਅੱਗੇ ਦੇਖਣ ਨੂੰ ਮਿਲੂਗਾ, ਮਤਲਬ ਕਈ ਦਿਨਾਂ ਬਾਅਦ, ਪਰ ਜਦੋਂ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਤੁਹਾਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ।
ਵਧਾਈਆਂ ਤੁਹਾਨੂੰ, ਨਵੇਂ ਸਾਲ ਹੀ ਦੇਖਾਂਗੇ।
ਤੇ ਪ੍ਰਮਾਤਮਾ ਕਰੇ ਇਹ ਸਾਲ ਤੁਹਾਡਾ ਐਂ ਲੰਘੇ ਜਿਵੇਂ ਦੋ ਹਜ਼ਾਰ ਪੱਚੀ ਲੰਘਿਆ, ਐਂ ਹੌਲੀ ਹੌਲੀ ਲੰਘੀ ਜਾਣਗੇ।
ਨਾ ਨਾ ਯਾਰ, ਵਧੀਆ ਲੰਘੇ ਯਾਰ।
ਮਤਲਬ ਵਧੀਆ ਹੀ ਲੰਘੂਗਾ ਦੋ ਹਜ਼ਾਰ ਪੱਚੀ, ਵਧੀਆ ਲੰਘਿਆ ਆਪਣਾ ਯਾਰ, ਉਹ ਸਾਰਿਆਂ ਦਾ ਹੀ ਵਧੀਆ ਲੰਘਿਆ, ਉਹ ਸਾਲ ਸਾਰੇ ਹੀ ਵਧੀਆ ਹੁੰਦੇ ਨੇ ਬਾਬੇ।
ਇਹ ਆਪਣਾ ਵੀ ਸਾਰਿਆਂ ਦੇ ਨੇ, ਕੀ ਪਤਾ ਕਿਸੇ ਤੇ ਕੀ ਵਧੀਆ ਲੰਘਿਆ ਹੋਇਆ ਨਾ ਯਾਰ। ਨਹੀਂ
ਉਹ ਦੋ ਹਜ਼ਾਰ ਛੱਬੀ ਦੁਨੀਆ ਖਤਮ ਹੋ ਜਾਣੀ ਆ
मोदी अबे छब्बीस में तो दुनिया खत्म है। हाँ।
ਹਾਂ,
ਤੇ ਨਜ਼ਾਰੇ ਲਓ।
ਨਜ਼ਾਰੇ ਲਓ।
ਬਾਕੀ ਗੱਲ ਇਹ ਆ ਵੀ ਅਹ,
ਜੋ ਕੁਛ ਹੈਗਾ ਖਰਚ ਦੋ, ਵੇਚ ਦੋ,
मर्यादा रखिए सर, कम से कम मर्यादा रखिए, थोड़ी मर्यादा रखिए।
ਨਿਆਰੇ ਲਓ, ਖਾਓ ਪੀਓ, ਐਸ਼ ਕਰੋ। ਇਸ ਸਤਾਈ ਚ ਤੁਸੀਂ ਦਿਹਾੜੀ ਜਾਇਆ ਕਰੋ।
ਚਲੋ ਉਹ ਛੱਡੋ ਤੁਸੀਂ ਗੱਲਾਂ, ਇਹ ਤਾਂ ਸੱਚ ਬੋਲਣ ਲੱਗ ਗਿਆ। ਪਰ ਅਸਲ 'ਚ ਗੱਲ ਇਹ ਆ ਵੀ ਅਸੀਂ ਚੱਲੇ ਥੋੜ੍ਹਾ ਜਿਹਾ ਕੰਮ, ਅਸੀਂ ਕੰਮ ਕਰਿਆ ਹੀ ਪਹਿਲਾਂ, ਉਸ ਤੋਂ ਬਾਅਦ ਤੁਹਾਨੂੰ ਇੱਕ ਖੁਸ਼ਖਬਰੀ ਅੱਜ ਦਿੰਨੇ ਆ। ਖੁਸ਼ਖਬਰੀ ਸਾਨੂੰ ਤਾਂ ਕਾਫੀ ਦਿਨਾਂ ਦੀ ਪਤਾ, ਪਰ ਤੁਹਾਡੇ ਨਾਲ ਸਾਂਝੀ ਕਰਦੇ, ਤੁਸੀਂ ਆਪਣਾ ਪਰਿਵਾਰ ਆ।
ਕੀ ਵਾ, ਮੈਨੂੰ ਪਤਾ ਹੀ ਨਹੀਂ ਹੈਗਾ।
ਖੁਸ਼ਖਬਰੀ ਬਾਅਦ ਤਾਂ ਤੂੰ ਰਿਹਾ ਖੁਸ਼ਖਬਰੀ ਚ।
ਸਾਰਿਆਂ ਨਾਲੋਂ ਵੱਧ ਤਾਂ ਖੁਸ਼ਖਬਰੀ ਤੂੰ ਚਲਾਈ ਹੈ, ਦਿੱਤੀ ਨਹੀਂ ਨਾ ਆਪਾਂ ਦਰਸ਼ਕਾਂ ਨੂੰ ਦੱਸਿਆ ਨਹੀਂ ਹਲੇ, ਓਲਾ ਰੱਖ ਗਏ ਸੀ ਦਰਸ਼ਕਾਂ ਥੋੜਾ ਜਿਹਾ।
ਅੱਛਾ ਅੱਛਾ ਅੱਛਾ,
ਚਲੋ ਕੋਈ ਗੱਲ ਨਹੀਂ ਦੋਸਤੋ, ਆਪਾਂ ਤੁਹਾਨੂੰ ਆ ਕੇ ਮਿਲਦੇ ਆ, ਮਾੜਾ ਜਿਹਾ ਕੰਮ ਕਰਿਆ ਹੀ।
ਗਲਤ ਗੱਲ ਆ। ਨਾਲੇ ਕਹੂਗਾ ਕਿ ਕਿਹੜਾ YouTube ਤੇ ਹੈਗਾ ਮੇਰੀ ਫੈਮਿਲੀ ਦਾ ਨਾ ਦੱਸ ਦਿੰਦਾ ਤੂੰ ਤੂੰ ਦੱਸਿਆ ਕਿਉਂ ਨਹੀਂ ਬਈ?
ਫੈਮਿਲੀ ਵੀ ਆਪਣੀ, ਫੈਮਿਲੀ ਨੂੰ ਵੀ ਨਹੀਂ ਦੱਸਿਆ ਹਾਲੇ। ਲੈ ਲੈ ਲੈ, ਮੋੜਦਾ ਤਾਂ ਐ ਜਿਵੇਂ Scorpio N ਹੁੰਦੀ ਕਿ ਨਹੀਂ? ਆਹ ਕਿਹੋ ਜਿਹੇ ਗਾਣੇ ਸੁਣਨ ਲੱਗ ਗਿਆ ਵਾ।
ਇੰਗਲਿਸ਼ ਸੁਣਨੇ ਪੈਂਦਾ ਹੋਰ, ਇਹ ਤੇਰਾ ਕਾਪੀਰਾਈਟ ਆਊ ਇਹ ਤੇ।
ਆਹ ਦੇਖ ਲਓ ਦੋਸਤੋ, ਨਹੀਂ ਆਉਂਦਾ ਕਾਪੀਰਾਈਟ ਨਹੀਂ ਆਉਂਦਾ। ਦੇਖ ਲਓ ਅੰਗਰੇਜ਼ੀ ਗਾਣੇ ਸੁਣਨ ਲੱਗ ਗਿਆ, ਕੀ ਹੱਲ ਕਰੀਏ ਇਹਦਾ? ਦਿਨੋਂ ਦਿਨ ਵਿਗੜਦਾ ਹੀ ਜਾਂਦਾ।
ਮੈਂ ਬਈ
ਇੱਕ ਮੈਂ ਨਵਾਂ ਕਲਚਰ ਆਬਜ਼ਰਵ ਕੀਤਾ ਦਿਲਪ੍ਰੀਤ, ਹੁਣ ਜਿੰਨੇ ਵੀ ਭੱਠੇ ਨੇ ਹਨਾ, ਜਿਵੇਂ ਹੁਣ ਆਹ ਭੱਠਾ ਹੈਗਾ, ਇਹ ਨਾਲ ਹੀ ਕੱਚੀਆਂ ਇੱਟਾਂ ਵਾਲਾ ਭੱਠਾ ਇੱਥੇ ਨਾਲ ਹੀ ਲਾ ਲੈਂਦੇ ਇਹ ਕੋਲ ਹੀ,
ਹਾਂਜੀ। ਓਏ ਇਹ ਪਤਾ ਕੀ ਕਰਦੇ ਆ?
ਮਿੱਟੀ ਲਿਆ ਲਿਆ ਸੁੱਟੀ ਜਾਂਦੇ ਆ,
ਹਾਂ, ਮਿੱਟੀ ਲਿਆ ਕੇ ਇਹ ਕਿਰਾਇਆ ਦੇ ਦਿੰਦੇ ਇਹਨਾਂ ਨੂੰ, ਠੇਕਾ, ਇਹ ਠੇਕਾ ਦੇ ਦਿੰਦੇ ਆ।
ਜਿਵੇਂ ਅੱਗੇ ਦੂਰ ਹੁੰਦਾ ਸੀ। ਹੂੰ
ਇਹ ਇੱਕ ਸਾਲ ਤਾਂ ਉਹ ਵੀ ਫਸਲ ਵਧੀਆ ਹੁੰਦੀ ਆ ਇੱਥੇ, ਮਤਲਬ ਕਿਵੇਂ ਕਰਨਗੇ, ਕਿਉਂਕਿ ਲੂਣ ਪਾਉਂਦੇ ਆ ਨਾ ਇਹ, ਉਸ ਤੋਂ ਬਾਅਦ ਫਿਰ ਕੰਮ ਖਰਾਬ ਹੁੰਦਾ।
ਅੱਛਾ ਹੂੰ
ਇੱਕ ਵਾਰ ਤਾਂ ਉੱਠਦੀ ਆ ਪੂਰੀ, ਜਿਵੇਂ ਮਤਲਬ ਖੇਤੀ ਕਰਦਾ ਤਿੰਨ ਚਾਰ ਸਾਲ ਬਾਅਦ ਬਾਅਦ ਬੰਦਾ।
ਹਾਂ ਦੋਸਤੋ, ਇੱਕ ਕੰਮ ਆਪਾਂ ਜਿਹੜਾ ਗਏ ਸੀ ਕਰਨ ਉਹ ਆਪਣਾ ਡਨ। ਇੱਕ ਤਾਂ ਤੁਸੀਂ ਐਂ ਵੀ ਸੋਚੋਗੇ ਹਨਾ ਵੀ ਯਾਰ ਅਸੀਂ ਐਂ ਕਹਿ ਦਿੰਦੇ ਵੀ ਕੰਮ ਕਰਨ ਚੱਲੇ ਆ, ਪਤਾ ਨਹੀਂ ਹੁਣ ਵੀ ਹੁਣ ਮੰਨ ਲਾ ਮੈਂ ਕਹਾਂ ਮੈਂ ਕੰਮ ਕਰਨ ਚੱਲਿਆ ਤੇ ਆਹ ਮੋੜ ਮੋੜ ਕੇ ਮੈਂ ਦੁਬਾਰੇ ਕੈਮਰਾ ਔਨ ਕਰ ਲਵਾਂ ਵੀ ਕੰਮ ਕਰਿਆ ਏ, ਪਰ ਐ ਨਹੀਂ, ਅਸੀਂ ਸੱਚੀ ਕਰਕੇ ਹੀ ਆਏ ਆ। ਪਰ ਕਈ ਕੰਮ ਹੁੰਦੇ ਜਿਹੜੇ ਤੁਹਾਨੂੰ ਦਿਖਾ ਨਹੀਂ ਸਕਦੇ, ਕਈ ਹੁੰਦੇ ਆ ਜਿਹੜੇ ਦਿਖਾਉਂਦੇ ਹੁੰਦੇ ਆ ਆਪਾਂ ਹਨਾ। ਤੇ ਚਲੋ ਉਹ ਗੱਲਾਂ ਆਪਾਂ ਛੱਡੀਏ, ਹੁਣ ਆਪਾਂ ਚੱਲਦੇ ਹਾਂ ਪਿੰਡ ਵਾਪਸ ਤੇ ਪਿੰਡ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਖੁਸ਼ਖਬਰੀ। ਲਓ ਵੀ ਮਿੱਤਰੋ, ਉਹ ਕਿੱਥੇ ਪਿੱਠਾ ਪਿੱਛੇ, ਹਾਂ ਉਹ ਚੱਕ ਲੈਂਦਾ ਗੱਭਰੂ। ਤੇ ਖੁਸ਼ਖਬਰੀ ਤੁਹਾਨੂੰ ਥੋੜ੍ਹਾ ਜਿਹਾ ਬਾਅਦ ਚ ਦਿੰਦੇ ਹਾਂ, ਖੁਸ਼ਖਬਰੀ ਸਾਡੀ ਗਾਂ ਲੰਘ ਗਈ ਥੋੜ੍ਹੀ ਜਿਹੀ।
ਡਿਫੈਂਡਰ ਲਿਆਂਦੀ ਆਪਾਂ, ਉਹ ਲਈ ਫਿਰਦਾ ਗੁਲਾਬ ਸਿੱਧੂ ਬਾਹਰ ਲਿਆਂਦੀ ਆਪਾਂ ਸੀ ਇਹ।
ਆਹ ਆਹ ਦੇਖ ਲਓ ਦੋਸਤੋ, ਲਓ ਜੀ ਆਹ ਲਿਆਂਦੀ ਆਪਾਂ ਡਿਫੈਂਡਰ। ਗੱਲ ਕਰ, ਇਹ ਆਪਾਂ
ਸਾਡੇ ਪਿੰਡ ਦੇ ਬੰਦੇ ਦੀ
ਸਾਡੇ ਪਿੰਡ ਦੇ ਬੰਦੇ ਨੇ ਦੇਤੀ ਗੁਲਾਬ ਨੂੰ, ਚਲੋ ਕੋਈ ਗੱਲ ਨਹੀਂ, ਹਾਂ ਉਹ ਲਿਖਤਾ ਹੋਊ ਕਿਸੇ ਨੇ।
ਲਿਖੀ ਬੈਠਾ ਨਾ ਗੁਲਾਬ ਇੱਥੇ
ਚਲੋ ਜੋਕਸ ਆ ਪਾਰਟ ਦੋਸਤੋ, ਆਪਾਂ ਚੱਲੇ ਆ ਸਰਵਿਸ ਕਰਾਉਣ ਗੱਡੀ ਦੀ ਤੇ ਗੁਲਾਬ ਸਿੱਧੂ ਜਾ ਰਿਹਾ ਅੱਗੇ।
ਜਾਈ ਜਾਂਦੇ ਫਿਰ।
ਹਾਂ ਜਾਂਦਾ ਉਹ ਤਾਂ ਕੋਈ ਨਹੀਂ, ਆਪਾਂ ਨੂੰ ਤਾਂ ਕੀ ਕਹਿਣਾ ਵਿਚਾਰਾ। ਆਪਾਂ ਚੱਲੇ ਆ ਸਰਵਿਸ ਕਰਾਉਣ ਇਹਦੀ Scorpio ਦੀ, ਤੇ ਤੁਹਾਨੂੰ ਆ ਕੇ ਅਸੀਂ ਖੁਸ਼ਖਬਰੀ ਥੋੜ੍ਹਾ ਜਿਹਾ ਲੇਟ ਹੋ ਰਹੀ ਹੈ, ਦਿਖਾਉਣੇ ਆ ਕੋਈ ਨਹੀਂ ਪੰਜ ਸੱਤ ਮਿੰਟਾਂ ਤੱਕ, ਬਣੇ ਰਹੋ।
ਉਹ ਆਇਆ ਨਾ ਦੇ।
ਲਓ ਵੀ ਦੋਸਤੋ, ਮਹਿੰਦਰਾ ਪਹੁੰਚ ਚੁੱਕੇ ਆ।
ਜਾ ਕੇ ਆਵਾਂ ਮੈਂ? ਲੋ ਜੀ ਨੌਜਵਾਨੋ, ਆ ਗਿਆ ਸਰਵਿਸ ਸਟੇਸ਼ਨ। ਐਨੀ ਐਨ ਖੜੀ ਹੈ ਚਾਰੇ ਪਾਸੇ। ਰਾਮਣੇ, ਮੈਂ ਕਿਹਾ ਉਹ ਦੇਖੋ ਕਾਲੇ ਰੰਗ ਦੀ ਨੁਕਰੀ ਖੜੀ।
ਥਾਰ।
ਹਾਂ।
ਥਾਰ ਹੀ ਹੋਣੀ।
ਥਾਰ ਥਾਰ ਤੂਰੀ ਹੋਣੀ ਆ। ਲਓ ਜੀ, ਆ ਇੱਧਰ ਵੈਸੇ ਤਾਂ ਲਾਉਂਜ ਲੂੰਜ ਬਣਾਇਆ ਹੋਇਆ ਇਹਨਾਂ ਦਾ। ਇੱਥੇ ਬਰਨਾਲੇ ਏਜੰਸੀ 'ਚ ਆਪਣਾ ਪਹਿਲਾ ਐਕਸਪੀਰੀਅੰਸ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਬਈ। ਲਓ ਜੀ, ਇਨਸਪੈਕਸ਼ਨ ਕਰ ਰਹੇ ਆ, ਹੁਣ ਦੱਸਣਗੇ ਫਿਰ ਐਸਟੀਮੇਟ ਲਾ ਕੇ। ਲਓ ਜੀ, ਬਾਈ ਹੁਣੀ ਵੇਰਵਾ ਦਿੰਦੇ ਹੋਏ। ਜਦੋਂ ਆਪਾਂ ਮਨਾਲੀ ਲੈ ਕੇ ਗਏ ਨਾ, ਉੱਥੇ ਥੋੜ੍ਹੀ ਜਿਹੀ ਦਿੱਕਤ ਦੇ ਰਹੀ ਸੀਗੀ, ਝਟਕੇ ਜਿਹੇ ਲੈਂਦੀ ਸੀ ਗੱਡੀ। ਉਹ ਦੱਸ ਰਹੇ ਆ ਵੀ ਹੁਣ ਸਰਵਿਸ ਕਰਾਉਣੀ ਆ, ਤਾਂ ਕਰਕੇ ਵੀ ਚਲੋ। ਲਓ ਮਿੱਤਰੋ, ਯੱਕ ਤੇ ਰਾਣੀ, ਕਿਆ ਨੇ ਬਾਤਾਂ। ਖਾਸੀ ਉੱਚੀ ਨਹੀਂ ਚੱਕਤੀ।
ਮੈਂ ਇੱਕ ਦੀ ਦੱਸਿਆ। ਦੇਖ ਲਓ ਬਾਈ, ਕਹਾਂ ਦਾ ਦੇਖ ਲਓ, ਥੱਲੋਂ ਐ ਹੁੰਦੀ ਆ ਗੱਡੀ।
ਥੱਲੋਂ ਇਹੋ ਜਿਹੀ ਹੁੰਦੀ ਆ ਬਾਈ ਇਹ।
ਇਹ ਥੱਲੇ ਆ ਕੇ ਬੱਚੇ ਤੁਹਾਡੇ ਤੇ ਇਹ ਬੋਰੇ ਹੀ ਤੁਹਾਡਾ ਕੰਮ ਤੇ ਬੈਠੇ ਆ।
ਲਓ ਵੀ ਦੋਸਤੋ, ਬਹੁਤ ਇੰਤਜ਼ਾਰ ਕਰ ਲਿਆ ਤੁਸੀਂ, ਹੁਣ ਆਪਣਾ ਉਹੀ ਟਾਈਮ ਆ ਗਿਆ ਖੁਸ਼ਖਬਰੀ ਦੇਣ ਦਾ। ਆ ਦੇਖ ਲਓ, ਇੱਕ ਤਾਂ ਜਦੋਂ ਮੈਂ ਵਲੌਗ ਕਰਨ ਲੱਗਦਾ ਨਾ, ਇਹ ਆ ਚੁਗਲੀਆਂ ਇਹਨਾਂ ਦੀਆਂ ਆਉਣੀ ਸ਼ੁਰੂ ਹੋ ਜਾਂਦੀਆਂ ਨੇ। ਕੋਈ ਚੱਜ ਦੀ ਗੱਲ ਇਹਨਾਂ ਨੇ ਕਰਨੀ ਨਹੀਂ ਹੁੰਦੀ, ਮੈਨੂੰ ਵਲੌਗ ਨਹੀਂ ਕਰਨ ਦੇ ਰਹੇ। ਉਹ ਕਹਿਣਗੇ ਤੂੰ ਵਲੌਗ ਨਹੀਂ ਪਾਉਂਦਾ। ਹੁਣ ਜੇ ਵਲੌਗ ਮੈਂ ਕਰੂੰਗਾ ਫੇਰ ਹੀ ਪਾਉਂਗਾ, ਕਰਨੇ ਦਿੰਦੇ ਨਹੀਂ ਹੈਗੇ। ਕੀ ਕਰੀਏ ਦੱਸੋ, ਇਹਨਾਂ ਦਾ ਹੱਲ ਦੱਸੋ ਕੀ ਕਰੀਏ। ਖੁਸ਼ਖਬਰੀ ਸਾਡੀ ਹੋ ਇੰਨੀ ਦੂਰ ਖੜਾਈ ਪਈ ਆ ਖੁਸ਼ਖਬਰੀ। ਓਏ ਦੋਸਤੋ, ਖੁਸ਼ਖਬਰੀ ਬਹੁਤ ਦੂਰ ਖੜਾਈ ਪਈ ਨੇ।
ਵੀ ਵਿੱਚ ਮਾਰ ਕੇ ਤੇ ਆਂਦੇ ਉਹਦੇ
ਖੁਸ਼ਖਬਰੀ ਦਿਖਾਉਣਾ ਤੁਹਾਨੂੰ। ਲਓ ਮਿੱਤਰੋ, ਦੇਖੋ ਖੁਸ਼ਖਬਰੀ, ਆਹ ਖੁਸ਼ਖਬਰੀ ਆ।
ਆ ਗੱਡੀ ਲੈ ਲਈ ਬਾਬੇ ਆਪਾਂ, ਦਿਓ ਵਧਾਈਆਂ ਦਾਸ ਨੂੰ। ਆ ਵਾਹਿਗੁਰੂ। ਇਹ ਆਪਣੀ ਸਵਿਫਟ ਆ ਜਿਹੜੀ, ਉਹ ਆਪਾਂ ਰਿਟਾਇਰ ਕਰਤੀ, ਤਾਂ ਕਰਕੇ ਫਿਰ ਥੋੜਾ ਜਿਹਾ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਗੱਡੀਆਂ ਹੋਰ ਫਿਰ ਬਾਕੀ ਵੱਡੀਆਂ ਨੇ, ਛੋਟੀ ਗੱਡੀ ਫਿਰ ਚਾਹੀਦੀ ਸੀ। ਛੋਟੀ ਨਹੀਂ ਹੈਗੀ, ਹੈਗੀ ਤਾਂ ਇਹ ਵੀ ਵੱਡੀ ਹੈ ਸਾਡੇ ਭਾ ਦੀ ਤਾਂ, ਪਰ ਬੰਦੇ ਵਿੱਚ ਨਹੀਂ ਮੰਨਦੇ ਵੱਡੀ ਇਹਨੂੰ। ਚਲੋ ਉਹ ਗੱਲ ਵੱਖਰੀ ਆ। ਇੱਦਾਂ ਅੱਛਾ ਇੱਧਰ ਬੈਠਾ ਬੰਦੇ ਵਿੱਚ ਵਿੱਚ ਬੰਦੇ ਆ ਜਿਹੜੇ ਮੰਨ ਲਓ ਉਹ ਇਹਨੂੰ ਵੱਡੀ ਨਹੀਂ ਮੰਨਦੇ, ਉਹ ਚਲੋ ਗੱਲ ਵੱਖਰੀ ਰਹਿ ਗਈ ਹਨਾ। ਇੱਕ ਮੈਂ ਚਲੋ ਹੋਰ ਗੱਲ ਦੱਸਦਾ ਉਹਨੂੰ ਵੀ ਜਿਹੜਾ ਮਨ ਸੀ ਜਾਂ ਜਿਹੜਾ ਜਿੱਥੇ ਆਪਣਾ ਗੱਲ ਜਾ ਕੇ ਠਹਿਰਦੀ ਸੀ, ਉਹ ਹੈਗਾ ਸੀ ਫੋਰਚੂਨਰ ਤੇ, ਹਨਾ।
ਆ ਟੈਕਸੀ ਚ ਪਈ ਫਿਰਦਾ ਫੋਰਚੂਨਰ।
ਮਨ ਫੋਰਚੂਨਰ ਤੇ ਸੀਗਾ, ਪਰ ਦੇਖੋ ਫੇਰ ਵੀ ਲੋਗੋ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਗਏ ਆਪਾਂ ਟੋਇਟਾ ਦੀਆਂ, ਸਟੀਅਰਿੰਗ ਵੀ ਦੇਖੋ ਫੋਰਚੂਨਰ ਨਾਲ ਦੀ ਲਿਆ ਆਪਾਂ, ਸਕਰੀਨ ਵੀ ਫੋਰਚੂਨਰ ਨਾਲ ਦੀ ਲਈ ਆ, ਕੰਪਨੀ ਵੀ ਫੋਰਚੂਨਰ ਹੀ ਲਈ ਆ, ਆ ਸੌਰੀ ਕੰਪਨੀ ਵੀ ਟੋਇਟਾ ਹੀ ਲਈ ਆ। ਚਲੋ ਸ਼ੁਰੂਆਤ ਤਾਂ ਕੀਤੀ ਟੋਇਟਾ 'ਚ, ਬਾਕੀ ਆਪਾਂ
ਆ ਕੜੀ ਚ ਹਿੱਟ ਲੈ ਓਏ।
ਹਾਂ ਗੱਡੀ ਦੇਖ ਲਓ ਦੋਸਤੋ।
ਕਿਹੜੀ ਕਿਹੜੀ
ਕੜੀ ਚ ਤਾਂ ਹੀ ਲੱਗਦੀ ਹੈ ਨਾ, ਹੋਰ ਕਾਹ ਸਿੱਟੀ ਲੱਗਦੀ ਆ। ਮਾੜਾ ਰਾੜਤੀ ਸੀ ਮੇਰੇ ਵਰਗਾ ਬਣਾਉਂਦਾ ਉਹ ਕੜੀ।
ਚਲੋ ਕਾਦੇ 'ਚ ਵੀ ਸੀ, ਹਲਦੀ ਵੱਧ ਪੈ ਗਈ ਲੱਗਦੀ ਆ।
ਨਹੀਂ ਬਸ ਹੋਰ ਕਾਸੇ ਚ ਸਿੱਟੀ ਤੂੰ ਤਾਂ ਯਾਰ ਬਸ ਚੁੱਪ।
ਲਓ ਜੀ, ਹੁਣ ਆਪਾਂ ਥੋੜੀ ਜੀ ਗੱਡੀ ਦਾ ਆਪਾਂ ਕੰਮ ਕਰਾਉਣਾ ਇਹਦਾ, ਲਾਈਟਾਂ ਪਾਉਣੇ ਆ, ਗੱਗੂ ਕੋਲੇ ਚੱਲਦੇ ਆ।
ਗੱਗੂ ਨੂੰ ਤੁਸੀਂ ਓਏ ਆਪਾਂ ਇੱਕ ਦਿਨ ਉਹ ਲਵਾ ਦਈਏ।
ਤੇ ਗੱਗੂ ਨੂੰ ਤੁਸੀਂ ਜਾਣਦੇ ਹੀ ਹੋ, ਕਈ ਦਿਨ ਹੋ ਗਏ ਸਾਨੂੰ ਗੱਡੀ ਲਈ ਨੂੰ ਵੀ ਕਾਫੀ ਦਿਨ ਹੋ ਗਏ, ਦਿਖਾਈ ਤੁਹਾਨੂੰ ਅੱਜ ਆ ਚਲੋ, ਪਰ ਕਈ ਦਿਨ ਹੋ ਗਏ ਸਾਨੂੰ ਉਹਦੇ ਕੋਲੋਂ ਵੀ ਮੁੜਦਿਆਂ ਨੂੰ, ਸਾਨੂੰ ਯਾਰ ਲਾਈਟਾਂ ਹੀ ਨਹੀਂ ਪਾ ਕੇ ਦਿੰਦਾ ਬੰਦਾ।
ਦੇਖੋ, ਇੰਨਾ ਹੀ ਇੰਨਾ ਹੋਈਆਂ ਪਈਆਂ ਨੇ ਹੁਣ ਤਾਂ ਹਨਾ।
ਆਹ ਦੇ ਨਹੀਂ ਆਪਾਂ ਸੌਰੀ ਆਪਾਂ ਇੰਨ ਖੜਾਏ ਹਨਾ।
ਆਪਾਂ ਵੀ ਇੰਨਾ ਹੀ ਆ, ਆਪਾਂ ਖੜਾਇਆ ਵੀ
ਤੇ ਇੱਕ ਸੱਚ ਤੁਹਾਨੂੰ ਹੋਰ ਦੱਸਦੇ ਆ ਬਾਬਿਓ, ਮਹਿੰਦਰਾ ਕੰਪਨੀ ਆ ਜਿਹੜੀ, ਇਹਨਾਂ ਦੀ ਸਰਵਿਸ ਕੁਆਲਿਟੀ ਬਹੁਤ ਗੰਦੀ ਹੈ ਯਾਰ,
ਬਸ ਗੰਦੀ ਕਹਤਾ, ਗੰਦਾ ਸ਼ਬਦ ਤੁਸੀਂ ਆਪ ਹੀ ਵਰਤ ਲਿਓ।
ਸੀਰੀਅਸਲੀ ਗੰਦੀ ਹੈ ਯਾਰ।
ਲੜ ਕੇ ਆਏ ਵਾ ਲੜਾਈ।
ਐ ਬਹੁਤ ਬੇਕਾਰ।
ਮੰਨ ਲਓ ਅਸੀਂ ਇੱਕ ਕਹਿ ਲਓ ਅਸੀਂ ਸਾਡਾ ਫਸਟ ਐਕਸਪੀਰੀਅੰਸ ਸੀਗਾ, ਪਹਿਲੀ ਜਿਹੜੀ ਸਰਵਿਸ ਹੋਈ ਸੀ। ਚਲੋ ਦੇਖੋ ਗੱਡੀ ਲੈਣ ਵੇਲੇ ਜਿਵੇਂ ਤੁਸੀਂ ਕਸਟਮਰ ਨਾਲ ਡੀਲ ਕਰਦੇ ਹੋ, ਗੱਡੀ ਲੈਣ ਤੋਂ ਬਾਅਦ ਤੁਸੀਂ ਮੰਨ ਲਓ ਜਦੋਂ ਬੰਦੇ ਤੋਂ ਪੱਚੀ ਲੱਖ ਰੁਪਈਆ ਲੈ ਲਿਆ ਤੁਸੀਂ, ਉਸ ਤੋਂ ਬਾਅਦ ਤੁਸੀਂ ਉਹਨਾਂ ਨਾਲ ਕਿਹੋ ਜਿਹਾ ਡੀਲ ਕਰਦੇ ਹੋ, ਉਹਦੇ ਤੇ ਤੁਹਾਡੀ ਕੰਪਨੀ ਜ਼ਿਆਦਾ ਡਿਪੈਂਡ ਕਰਦੀ ਆ ਵੀ ਤੁਹਾਡੀ ਵੈਲਿਊ ਕਿਵੇਂ ਬਣਦੀ ਆ ਕੰਪਨੀ ਦੀ।
ਇਹ ਤੂੰ ਮਹਿੰਦਰਾ ਨੂੰ ਦੱਸ ਰਿਹਾ।
ਸਾਡੇ ਨਾਲ ਯਾਰ ਉਹ ਬੰਦੇ ਕਹਿ ਲਓ ਅਸੀਂ ਅਪਾਇੰਟਮੈਂਟ ਚਾਰ ਦਿਨ ਹੋ ਗਏ ਫੋਨ ਲਾਉਂਦੇ ਨੂੰ, ਅਪਾਇੰਟਮੈਂਟ ਫੋਨ ਨਹੀਂ ਚੱਕ ਰਿਹਾ ਸਾਡਾ। ਅਪਾਇੰਟ ਇੱਥੇ ਗਏ ਆ, ਕਹਿੰਦੇ ਅਪਾਇੰਟਮੈਂਟ ਨਹੀਂ ਲੈ ਕੇ ਆਏ ਤੁਸੀਂ। ਅਪਾਇੰਟਮੈਂਟ ਲੈਣੀ ਕਾ ਤੇ ਇਹ ਤਾਂ ਦੱਸੋ, ਫੋਨ ਤਾਂ ਤੁਸੀਂ ਚੱਕਦੇ ਨਹੀਂ ਹੈਗੇ। ਮੈਂ ਥੋੜ੍ਹਾ ਜਿਹਾ ਸੌਰੀ ਜਜ਼ਬਾਤੀ ਹੋ ਜਾਂਦਾ।
ਓਏ ਯਾਰ ਮੈਂ ਇੱਕ ਇੱਕ ਮੈਂ ਹਿਸਾਬ ਲਾਇਆ ਕਿਹੜਾ ਬੰਦਾ,
ਮੈਂ ਤਾਂ ਨਹੀਂ ਥਾਰ ਲੈਂਦਾ।
ਹਾਂਜੀ ਹਾਂਜੀ,
ਇੱਕ ਮੈਂ ਹਿਸਾਬ ਲਾਇਆ ਕਿਹੜਾ ਬੰਦਾ ਕੀ ਸ਼ਰੀਫ ਆ, ਬੋਲ ਨਹੀਂ ਸਕਦਾ, ਉਹਦੇ ਵਾਸਤੇ ਮੈਂ ਉਹਦਾ ਫਿਰ ਮਾੜਾ ਗਰਮ ਹੋਣਾ ਪਿਆ, ਇੰਜਨ ਗਰਮ ਕਰਾ ਉਹਦਾ।
ਉਹਨਾਂ ਨੂੰ ਤਾਂ ਇਹ ਵੇਚ ਕੇ ਖਾ ਜਾਣਗੇ। ਹਾਂ, ਉਹ ਥੋੜ੍ਹਾ ਜਿਹਾ ਗਰਮ ਹੋਏ ਆ ਵੀ ਜਿਵੇਂ ਇੰਜਣ ਛੱਡਦਾ ਭਾਫ ਕੁੜੇ, ਉਹਦਾ ਫਿਰ ਉਹ ਤੋਂ ਬਾਅਦ ਹੁਣ ਕਰ ਵੀ ਦਿੱਤੀ ਲੈ
ਇਹਦੇ ਆਖਿਆ ਹੀ ਕੰਪਲੇਂਟ ਪਾਉਣੇ ਆ ਦੋਨਾਂ ਦੀ, ਸੰਗਰੂਰ ਤੇ ਬਰਨਾਲੇ ਦੀ।
ਹਨਾ। ਤੇ ਫਿਰ ਕਰ ਫਿਰ ਕਹਿੰਦੇ ਹਾਂ ਕੱਢ ਕੇ ਕਹਿੰਦੇ ਅਖੇ ਜੀ ਉਹ 'ਚ ਕੰਪਿਊਟਰ 'ਚ ਭਰ ਕੇ ਅਪਾਇੰਟਮੈਂਟ ਤਾਂ ਤੁਹਾਡੀ ਹੋਈ ਹੋਈ ਹੈ, ਲੈ ਦੱਸੋ, ਫਿਰ ਹੋ ਵੀ ਗਈ ਮਿੰਟਾਂ 'ਚ। ਸੋ ਇਹ ਚੀਜ਼ਾਂ ਯਾਰ ਇਹਨਾਂ ਨੂੰ ਦੇਖਣੀਆਂ ਚਾਹੀਦੀਆਂ। ਮਹਿੰਦਰਾ ਵਾਲਿਓ ਮਾੜਾ ਜਿਹਾ ਧਿਆਨ ਦਿਓ ਇਹ ਚੀਜ਼ ਦੇ ਉੱਤੇ, ਮੈਂ ਤੁਹਾਨੂੰ ਦੱਸੀ ਜਾਂਦਾ। ਅਸੀਂ
ਹੁਣ ਮੈਂ ਟੂ ਡੋਰ ਨਹੀਂ ਲਿਆਉਂਦੇ ਹੈਗੇ
ਅਸੀਂ ਨਹੀਂ ਲੈਣੀ ਹੁਣ, ਅਸੀਂ ਹੁਣ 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 ਬਸ ਟੋਇਟਾ ਚ ਆ ਗਏ, ਹੁਣ
ਫੋਰਚੂਨਰ ਹੀ ਲਵਾਂਗੇ।
ਫੋਰਚੂਨਰ ਹੀ ਲਵਾਂਗੇ ਹੁਣ।
ਆ ਲੈ ਲਓ, ਆ ਦੇ ਵਰਨਾ ਇਹ ਵੀ ਕਿਉਂ ਕਰੂਜ਼ ਹੀ ਲਵਾਂਗੇ ਬਾਈ ਹੁਣ ਤਾਂ।
ਕਰੂਜ਼ ਹੈ ਤਾਂ ਨਹੀਂ, ਹੁਣ ਤਾਂ ਟੋਇਟਾ ਹੀ ਲਵਾਂਗੇ ਬਸ, ਰਿਲਾਇਬਲ ਹੀ ਲਵਾਂਗੇ ਹੁਣ ਤਾਂ, ਰਿਲਾਇਬਲ ਰਿਲਾਇਬਿਲਟੀ 'ਚ ਚਲੇ ਗਏ ਹੁਣ ਅਸੀਂ।
ਉਹ ਮਾਰੀ ਇੱਟਾਂ ਕੀ ਆਉਂਦਾ ਉਹਦਾ ਨਾਂ ਹੀਲਕਸ, ਹਾਈਲਕਸ ਕਿ ਹੀਲਕਸ?
ਹਾਈਲੈਕਸ ਲੈ ਲਾਂ, ਹਾਈਲੈਕਸ ਲੈ ਲਾਂਗੇ ਜੀ, ਹਾਈਲੈਕਸ ਲੈ ਲਾਂਗੇ।
ਹਾਈਲਕਸ।
ਤੇ ਆਹ ਦੇਖ ਲਓ ਦੋਸਤੋ, ਜ਼ੁਲਮ ਮੁੱਕਦੇ ਨਹੀਂ, ਠੱਲੇ ਜਾਂਦੇ ਨੇ ਤੇ ਤਖਤ ਮਿਲਦੇ ਨਹੀਂ, ਮੱਲੇ ਜਾਂਦੇ ਨੇ। ਐਂ ਮਹਿੰਦਰਾ ਵਾਲਿਆਂ ਤੋਂ ਸਰਵਿਸ ਉਹ ਕਰਕੇ ਨਹੀਂ ਦਿੰਦੇ, ਕਰਾਉਣੀ ਪੈਂਦੀ ਆ, ਠੀਕ ਆ। ਤੇ ਹੁਣ ਆਪਾਂ ਪਹੁੰਚ ਗਏ ਗੱਗੂ ਕੋਲੇ। ਗੱਗੂ ਕੋਲੇ ਪਹੁੰਚ ਕੇ ਫਿਰ ਤੁਹਾਨੂੰ ਦਿਖਾਉਂਦੇ ਆ, ਨਾਲੇ ਮਿਲਾਉਂਦੇ ਆ, ਨਾਲੇ ਪਵਾਉਂਦੇ ਆ ਲਾਈਟਾਂ। ਤੇ ਸਤਿ ਸ੍ਰੀ ਅਕਾਲ ਵਲੌਗਰ ਸਾਹਿਬ, ਸਤਿ ਸ੍ਰੀ ਅਕਾਲ ਜੈ ਸਾਹਿਬ।
ਉਹਨੇ ਪਹਿਲਾਂ ਡਾਇਲੋਗ ਮਾਰਨਾ, ਸਤਿ ਸ੍ਰੀ ਅਕਾਲ
ਤੇ ਬਸ ਭੁੰਦੜੀ ਵਾਲੇ ਨੰਬਰਦਾਰ ਸਾਹਿਬ ਸਾਡੇ।
ਮੁੰਦੜੇ ਵਾਲੇ।
ਤੇ ਇੱਧਰ ਹਾਂ, ਚਲੋ
ਹਾਂ ਹਾਂ, ਨੰਬਰਦਾਰ ਸਾਹਿਬ ਸਤਿ ਸ੍ਰੀ ਅਕਾਲ। ਹਨਾ, ਮੈਨੂੰ ਤਾਂ ਮੈਨੂੰ ਤਾਂ ਉਹ ਇਹ ਤੋਂ ਬਿਨਾਂ ਨਹੀਂ ਬੋਲਦਾ, ਇੰਨਾ ਪਿਆਰ ਵਾਲਾ ਨਾ।
ਬਿਲਕੁਲ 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 ਪਹੁੰਚ ਗਏ, ਬਸ ਆਪਾਂ ਪਹੁੰਚ ਹੀ ਗਏ ਆ, ਹੁਣ ਤੁਹਾਨੂੰ ਮਿਲਾਉਂਦੇ ਆ ਫਿਰ। ਲਓ ਵੀ ਦੋਸਤੋ, ਮਿਲੋ ਮੁੰਡੇ ਨੂੰ। ਆਹ ਲਓ ਜੀ, ਆਹ ਪ੍ਰੋਜੈਕਟਰ ਪਵਾ ਰਹੇ ਹਾਂ ਆਪਾਂ। ਹੁਣ ਜੇ ਇਹ ਨਾ ਇਹਨਾਂ ਨੇ ਵਧੀਆ ਲਾਈਟ ਦਿੱਤੀ, ਫਿਰ ਆਪਾਂ ਗੱਗੂ ਨੂੰ ਫੜ ਲਾਂਗੇ ਆ ਕੇ। ਦੇਖਣ ਨੂੰ ਤਾਂ ਸੋਹਣੇ ਲੱਗਦੇ ਆ, ਮਹਿੰਗੇ ਵੀ ਖਾ ਦਿੱਤੇ ਗੱਗੂ ਨੇ। ਗੱਗੂ ਸਾਡੇ ਸਾਡੇ ਵਾਸਤੇ ਰੇਟ ਤਾਂ ਘਟਾ ਲੈਂਦਾ ਮਾੜਾ ਮੋਟਾ।
ਨਹੀਂ ਘਟਾਵਾਂਗੇ ਵੀਰੇ, ਘਟਾਵਾਂਗੇ ਘਟਾਵਾਂਗੇ।
ਘਟਾਏਗਾ? ਚੱਲ ਬਾਬਿਓ, ਤੁਹਾਡੇ ਸਾਹਮਣੇ ਗਵਾਹੀ ਹੋ ਗਈ ਹੁਣ। ਬਸ ਵੀਡੀਓ 'ਚ ਕਹਾਉਣਾ ਸੀ ਆਪਾਂ ਬੰਦੇ ਤੋਂ।
ਬੱਗੇ ਸੰਤਰੇ ਤੇ ਕਿੰਨੂ ਦਾ ਫਰਕ ਕੀ ਹੁੰਦਾ ਵਾ?
ਬੂਟੇ ਸੰਤਰਾ ਦੇ ਦੇ।
ਗੱਡੀ 'ਚ ਪਏ ਆ ਕਿ ਮੈਂ ਦਵਾਂ?
ਇਹ ਕਿੰਨੇ ਹੁੰਦਾ ਸੰਤਰਾ ਜਿਹੜਾ ਹੁੰਦਾ, ਉਹਦੀਆਂ ਫਾੜੀਆਂ ਨਹੀਂ ਹੁੰਦੀਆਂ, ਉਹ ਦੂਜੂ ਖਾਣਾ ਪੈਂਦਾ।
ਆ ਕੀ ਹੁੰਦਾ?
ਇਹ ਕਿੰਨੂ
कोई सेंस है इस बात की? हमें बहुत लग रही थी उस टाइम।
ਆ।
ਬਈ ਅੱਧਾ ਨਾ ਬੜੇ ਸਵਾਦ ਉਹ ਨਹੀਂ, ਉਹ ਸਮੈਲ ਆਉਣ ਲੱਗ ਗਈ ਹੱਥਾਂ ਚੋਂ, ਛਿੱਲਿਆ ਹੋਇਆ ਚਾਹੀਦਾ।
ਲੈ ਲਾ ਵਿੱਚੋਂ ਯਾਰ, ਇੰਨੇ ਪਏ ਨੇ। ਚੰਗਾ ਯਾਰ, ਖੋਲ ਲੈ ਇਹਨੂੰ, ਡਰੀ ਕਾਹਤੋਂ ਜਾਂਦਾ ਤੂੰ?
ਉਹ ਲੋਕ ਵੀਰੇ ਅੰਦਰ ਨਾਟ ਲੱਗਿਆ ਹੋਇਆ ਇਹਦੇ, ਔਖਾ ਗਾ।
ਅੱਛਾ ਅੱਛਾ, ਫੇਰ ਤਾਂ ਦੇਖ ਲਾ,
ਹਾਂ, ਨਾਟ ਹੀ ਨਹੀਂ ਪਿਆ, ਹੱਥ ਨਹੀਂ ਕਰਕੇ
ਤਾਂ ਇਹਦਾ ਹਿੱਲਦਾ ਨਹੀਂ ਹੈਗਾ ਫਿਰ।
ਇੰਨਾ ਹੌਸਲਾ ਨਾ ਦੇ ਇਹਨੂੰ।
ਲਓ ਬਾਬਿਓ, ਗੱਗੂ ਲੱਗਿਆ ਸ਼ੁਭ ਮਹੂਰਤ ਕਰਨ।
ਕਰਦੇ ਡਾਊਨਲੋਡ ਬਾਬੀ।
ਆਹ ਦੇਖ ਲਓ ਲੈ, ਜਵਾਕ ਪਬਜੀ ਡਾਊਨਲੋਡ ਕਰਨੀ ਆ। ਲੈ ਸਾਰੀ ਦੁਨੀਆ ਖੇਡਣੋਂ ਹਟ ਗਈ, ਹੁਣ ਤੂੰ ਖੇਡਣ ਲੱਗ ਜਾ।
ਮੈਂ ਨਹੀਂ ਕਿਹਾ ਯਾਰ, ਬੂਟਾ ਕਹਿੰਦਾ ਖੇਡਿਆ ਕਰਨੇ ਦਸ ਮਿੰਟ।
ਆਹ ਦੇਖ ਲਓ ਲੈ, ਕਹਿੰਦੇ ਸੰਤਰੇ ਖਾ ਜਾਂਦਾ ਬਈ ਬੰਦਾ, ਸੰਗਰੂਰ ਜਾਂਦਾ ਜਾਂਦਾ
ਠੰਡਾ ਜਿਹਾ ਨਜ਼ਾਰਾ ਆਉਂਦਾ ਗੇਮਾਂ ਖੇਡਣ। ਇਹਦਾ ਢਾਈ ਕਿਲੋ ਇੱਥੇ ਹੀ ਖਾ ਜਾਂਦਾ।
ਢਾਈ ਕਿਲੋ ਇੱਥੇ ਖੜਾ ਖੜਾ ਹੀ ਖਾ ਜਾਂਦਾ।
ਦੱਸ ਉਹ ਗ੍ਰੈਡ ਵਾਲੀ ਗੱਲ
ਆਹਾ ਵੀ ਗੱਲ ਗੱਲਬਾਤ ਤਾਂ ਬਣਦੀ ਆ, ਦੇਖੋ ਬਣੀ ਕਿ ਨਹੀਂ ਬਣੀ ਗੱਲਬਾਤ?
ਗੱਲਬਾਤ ਤਾਂ ਬਣਦੀ ਆ। ਇਹ ਗੱਗੂ ਦੇ ਫਿੱਟ ਕਰੇ ਹੋਇਆ, ਇਹ ਤਾਂ ਘਰੇ ਜਾਈਏ ਕਿ ਨਾ?
ਨਹੀਂ ਯਾਰ, ਇਹਦੇ ਨਾਲ ਤਾਂ ਤੂੰ ਨਾ ਕਿਹਾ ਕਰ ਕੁਛ। ਲੈ ਮੈਂ ਤਾਂ ਇੱਥੇ ਹੀ ਰਹਿ ਪਊ, ਮੈਨੂੰ ਜੰਮਦਾ ਆਉਂਦਾ ਚੱਕ ਲਿਆ ਬਾਈ ਬਣ ਕੇ।
ਰੱਖ ਲੈ ਗੱਗੂ, ਤੈਂ ਕਰ ਲਾ, ਕੱਲ ਨੂੰ ਲਵਾਵਾਂਗੇ।
ਲੈ ਵੀ ਦੋਸਤੋ, ਇਹ ਆ ਆਪਣਾ ਪ੍ਰੋਜੈਕਟਰ ਲੱਗ ਚੁੱਕਿਆ, ਲੱਗ ਚੁੱਕਿਆ ਇਹ ਤਾਂ ਲੱਗੂਗਾ।
ਤੇਰੇ ਕੋਲੇ ਆ ਸੇਵਕ।
ਚਲੋ
ਇਹ ਕੱਦ ਲਵਾਏ ਨੇ ਬਈ ਤੂੰ?
ਇਹ ਲਾਈਟ ਘੱਟ ਸੀ ਯਾਰ ਆਪਣੀ ਗੱਡੀ ਦੀ।
ਇਹ ਰਾਮਨਾ ਸਿੱਧੂ ਸਾਹਿਬ ਪੁੱਛਣਗੇ ਕਿਉਂ ਲਾ ਰਹੇ।
ਉਹ ਆ ਤਾਂ ਕਿਉਂ ਨਿਸ਼ਾਨ ਪਾਈ ਜਾਂਦਾ?
ਆ ਲਓ ਦੋਸਤੋ, ਆਹ ਵੜਤੀ ਗੱਡੀ ਗੱਗੂ ਨੇ। ਐਂ ਕਾਹਤੋਂ ਕਰਦਾ ਗੱਗੂ ਯਾਰ, ਤੈਨੂੰ ਤਰਸ ਨਹੀਂ ਆਉਂਦਾ ਜਮੀ?
ਉਹ ਆ ਯਾਰ ਟੱਕ ਪਾਈ ਜਾਂਦਾ।
ਹੈ ਗੱਗੂ, ਤਰਸ ਨਹੀਂ ਆਉਂਦਾ ਤੈਨੂੰ?
ਹਾਂਜੀ ਵੀਰੇ, ਹੋਰ ਨਹੀਂ ਕੋਈ?
ਚੱਲ ਐਂ ਤਾਂ ਫਿਰ ਜਦੋਂ ਆਈ ਗਏ। ਇੱਕ ਗੱਲ ਮੈਂ ਦੇਖੀ ਆ, ਜਦੋਂ ਕਿਸੇ ਬਗਾਨੇ ਬੰਦੇ ਤੋਂ ਕੰਮ ਕਰਾਓ ਨਾ, ਉਦੋਂ ਬੰਦਾ ਜਮਾਂ ਨਹੀਂ ਕੁਛ ਕਹਿੰਦਾ ਹਨਾ, ਜਿਹੜਾ ਉਹ ਕਰਦਾ ਅਗਲਾ ਕਰੀ ਜਾਂਦਾ ਹਨਾ। ਹੁਣ ਗੱਗੂ ਇਹਨੂੰ ਵਿਚਾਰਾ, ਆਪਾਂ ਇਹਨੂੰ ਟੋਕੀ ਜਾਂਦੇ ਵੀ ਆਹ ਨਾ ਕਰ, ਆਹ ਨਾ ਕਰ।
ਹਾਂ ਆਪਾਂ ਹਾਂ ਤੁਸੀਂ ਟੋਕੀ ਜਾਂਦੇ ਇੱਥੇ ਬੈਠੇ ਹਾਂ, ਆਹ ਨਾ ਕਰ, ਆਹ ਨਾ ਕਰ।
ਚੱਲ ਕੋਈ ਨਾ ਯਾਰ, ਕਰ ਦੇ ਜਿਹੜਾ ਉਹ ਕਰਦਾ, ਤੂੰ ਸਾਡਾ ਕੁਛ ਨਹੀਂ ਲੱਗਦਾ ਗੱਗੂ।
ਇਹ ਗੱਲ ਦੋਸਤੋਂ ਨੇ ਕਹਿ ਚੁੱਕਿਆ, ਹੁਣ ਆਪਾਂ ਇਹਨਾਂ ਨੂੰ ਕਸਟਮਰ ਵਾਲੇ ਰੇਟ ਦਵਾਈਏ ਫਿਰ।
ਕਸਟਮਰ ਵਾਲੀ ਦਵਾਉਣਾ ਤੂੰ, ਕਸਟਮਰਾਂ ਨੂੰ ਤਾਂ ਹੱਦ ਸੱਤ ਸੱਤ ਲਾ ਦਿੰਦਾ। ਵਾਹਿਗੁਰੂ। ਦੋਸਤੋ, ਪਹਿਲਾਂ ਤੁਹਾਨੂੰ ਅਸੀਂ ਮਹਿੰਦਰਾ ਦੀ ਸਰਵਿਸ ਬਾਰੇ ਜਾਣਕਾਰੀ ਦੇ ਕੇ ਹਟੇ ਹਾਂ। ਸਰਵਿਸ ਆ ਬੰਦੇ ਦੀ ਵੀ ਸੇਮ ਹੀ ਆ। ਆਹ ਦੇਖ ਲਓ, ਦੋ ਘੰਟੇ ਹੋ ਗਏ ਸਾਨੂੰ ਲਟਾ ਪੀਂਘ ਹੁੰਦਿਆਂ ਨੂੰ, ਨਾਲ ਅਸੀਂ ਲੱਗੇ ਹੋਏ ਆ ਚਾਰ ਜਾਣੇ। ਇਹ ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਹਨਾਂ ਨੂੰ ਕੋਈ ਦੁੱਖ ਨਹੀਂ ਹੈਗਾ, ਪਰ ਦੇਖ ਲਓ ਯਾਰ, ਇਹ ਲਾਈਟ ਨਹੀਂ ਬਾਈ।
ਹੂੰ ਅੰਕਲ ਨੂੰ ਲੈ ਆਓ ਬਲੌਗ 'ਚ, ਐਨ ਕੇ ਕਾਰ ਜੋਨ ਓਨਰ।
ਐਨ ਕੇ ਕਰ ਜੋ ਤਾਂ ਠੀਕ ਆ, ਲਾਈਟ ਤਾਂ ਲਾ ਦੇ ਸਾਡੀ।
ਇਹ ਵੀਡੀਓ ਤੇਰੀ ਵੀਡੀਓ ਬਣਾ।
ਲਓ ਵੀ, ਲਾਈਟ ਤਾਂ ਚਲਾਤੀ ਮੁੰਡੇ ਨੇ। ਵਾਹ ਜੀ ਵਾਹ,
ਅੱਖਾਂ ਕਿੱਧਰ ਨੂੰ ਜਾਂਦੀ, ਕਿੱਧਰ ਨੂੰ?
ਅਸੀਂ ਧੰਨਵਾਦੀ ਹਾਂ।
ਹੋ ਵੱਜੀ ਸੱਤ ਤੇ ਗੱਗੂ ਹੈ।
ਆਈ ਤਾਂ ਚੱਲੂਗੀ ਚੱਲੂਗੀ ਇੰਨੀ ਤਾਂ ਚੱਲੂਗੀ ਚੱਲੂਗੀ। ਪੀਲੀ ਕਰ, ਪੀਲੀ ਕਰ।
ਗੱਡੀ ਗੱਡੀ ਵੀ ਉੱਚੀ ਖੜੀ ਆ ਨਾ, ਗੱਡੀ ਪਿੱਛੋਂ ਨੀਵੀਂ ਖੜੀ ਆ ਨਾ,
ਪੀਲੀ ਥੱਲੇ ਆ ਯਾਰ,
ਪੀਲੀ ਡਾਊਨ ਹੁੰਦੀ ਹੁੰਦੀ ਆ, ਪੀਲੀ ਹੁੰਦੀ ਆ।
ਹਨਾ?
ਲੱਗਣ ਨੂੰ
ਲਾਈਟ ਛੱਤ ਤੇ ਮਾਰਦੀ ਆ, ਪੀਲੀ ਥੱਲੇ ਮਾਰਦੀ ਆ ਵੀ, ਵਾਰਮ ਲਾਈਟ ਵੀ ਥੱਲੇ ਮਾਰਦੀ ਆ, ਚਿੱਟੀ ਲਾਈਟ ਉੱਤੇ ਮਾਰਦੀ ਆ। ਚੱਲ ਕੋਈ ਨਾ, ਚਲਾ ਕੇ ਦੇਖਦੇ ਆ। ਹੋਰ ਫਿਰ ਗੱਗੂ, ਇੱਧਰਲੇ ਪਾਸੇ ਰਹਿ ਗਈ ਹਨਾ।
ਘੰਟਾ ਕੁ ਇੱਧਰ ਲਾ ਦੂਗਾ,
ਘੰਟਾ ਡੇਢ ਘੰਟਾ ਇੱਧਰ ਲਾ ਦੂਗਾ ਕਿ ਉੱਧਰ ਵੱਧ ਟਾਈਮ ਲੱਗ ਗਿਆ। ਚਲੋ ਹੁਣ ਇੱਧਰ ਹਲੇ ਥੋੜਾ ਜਿਹਾ ਠੀਕ ਰਹੂ ਕੰਮ।
ਇੱਧਰ ਲਵਾਊ ਜਿੰਮ ਆਪਣੀ ਇਹ।
ਗੱਗੂ, ਅਸੀਂ ਜਿੰਮ ਜਾਣਾ ਬਈ।
ਜਿੰਮ ਜਾਣਾ ਵੀਰੇ, ਜਿੰਮ ਤੋਰ ਦਾਂਗੇ ਤੁਹਾਨੂੰ। ਕਹਿੰਦਾ ਸਲਾਹ ਦੇਣ ਵਾਲੇ ਤੁਹਾਡੇ ਚੋਂ ਬਾਹਲੇ ਨੇ, ਐ ਨਹੀਂ
ਹਜੇ ਬਾਈ ਮੈਂ ਦੁੱਧ ਵੀ ਲੈ ਕੇ ਜਾਣਾ ਘਰੇ ਤੜਕੇ ਦਾ।
ਸਲਾਹ ਦੇ ਕੇ ਤੈਨੂੰ ਤਾਂ ਫੇਰ ਵੀ ਤੂੰ ਇੰਨੇ ਟਾਈਮ ਬਾਅਦ ਕੀਤਾ ਗਾ, ਜੇ ਸਲਾਹ ਨਾ ਦਿੰਦੇ ਫਿਰ ਤਾਂ ਤੂੰ ਭੈਣ ਕੱਲ ਨੂੰ ਫਿੱਟ ਕਰਕੇ ਦਿੰਦਾ ਉਹਨੂੰ।
ਫੇਰ ਤਾਂ ਮੈਂ ਕਰ ਦਿੰਦਾ ਹੁਣ ਨੂੰ।
ਕਾਹਨੂੰ ਕਰ ਦਿੰਦਾ, ਇਹ ਤਾਂ ਅਸੀਂ ਕਰਾ ਤਾਂ ਗਏ ਕਹਾ ਕੇ ਤੇਥੋਂ।
ਇਹ ਨਾ ਜਦੋਂ ਕਸਟਮਰ ਖੜਾ ਹੋਵੇ ਨਾ, ਉਦੋਂ ਆਈ ਹੁੰਦਾ ਹੁੰਦਾ।
ਅਸੀਂ ਕਸਟਮਰ ਹੋ ਗਏ ਹੁਣ ਤੇਰੇ ਵਾਸਤੇ। ਹੈਂ ਆਹ ਦੇਖ ਲਓ ਬਾਬਿਓ।
ਚਲ ਉਧਰ ਵੀ ਕਰਨਾ ਹੀ,
ਉਧਰਲਾ ਇੱਥੋਂ ਹੈ ਬਸ ਤੇ।
ਜਿੰਮ ਲਈ ਵੀ ਰੈਡੀ ਹੋਣਾ ਜਾ ਕੇ ਹਜੇ।
ਹੋਰ ਯਾਰ ਹਲੇ ਜਿੰਮ ਵੀ ਜਾਣਾ ਸੀ।
ਚੱਪਲਾਂ ਜਾਊਂ ਮੈਂ ਜਿੰਮ ਚ।
ਤੂੰ ਪਹਿਲਾਂ ਪਾ ਲਿਆ ਕਰ
ਉਹ ਬਾਈ ਸਵੇਰ ਸੱਤ ਵਜੇ ਨਿਕਲਿਆ ਹੋਇਆ, ਤੇਰੇ ਮੂੰਹ ਗਿਆਰਾਂ ਵਜੇ ਉੱਠ ਕੇ ਨਹੀਂ ਆਇਆ।
ਮੁੱਦਾ ਮੁੱਦਾ ਭੱਜ ਗਿਆ, ਮੁੱਦਾ ਭੱਜ ਗਿਆ ਦੋਸਤੋ, ਮੁੱਦਾ ਭੱਜ।
ਉਹ ਗਿਆਰਾਂ ਵਜੇ ਉੱਠ ਕੇ ਤੂੰ ਘਰੋਂ ਆਇਆ।
ਫਿਰ ਬੂਟ ਤਾਂ ਪਾਣਾ, ਸੱਤ ਵਜੇ ਉੱਠਿਆ, ਸੱਤ ਵਜੇ ਬੂਟ ਨਹੀਂ ਪਾਏ।
ਕਿੰਨੇ ਸੱਚੀ ਦੱਸੀ, ਦਿਲ ਤੇ ਹੱਥ ਰੱਖ ਕੇ ਕਿੰਨੇ ਦਿਨ ਹੋ ਗਏ ਨਹਾਤੇ ਨੂੰ ਤੈਨੂੰ? ਨਾ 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 ਨਾ, ਕੱਲ ਕਹਿ ਕੇ ਹਟੇ ਨਾ, ਕੱਲ ਕੱਲ ਆਪ ਨੂੰ ਕਹਿ ਕੇ ਹਟੇ, ਕੱਲ
ਖੜ ਜਾ।
ਓਏ ਤੁਹਾਨੂੰ ਤਾਂ ਹੌਸਲਾ ਦੇਣਾ ਹੀ ਹੁੰਦਾ।
ਕੱਲ ਆਪ ਨੂੰ, ਕੱਲ ਨਹੀਂ, ਕੱਲ ਆਪ ਨੂੰ ਕਹਿ ਕੇ ਹਟੇ ਨਾ। ਕਹਿੰਦਾ
ਆ ਹੁਣ ਕਹਿ ਕੇ ਹਟਿਆ, ਤਿੰਨ ਦਿਨ ਹੋ ਗਏ ਕਹਿੰਦਾ।
ਨਾ ਮੈਂ ਡਿਊਟੀ ਨਹੀਂ ਗਿਆ ਯਾਰ, ਮੈਂ
ਕਿੰਨੇ ਦਿਨ ਹੋ ਗਏ ਡਿਊਟੀ?
ਤਿੰਨ ਦਿਨ ਤਾਂ ਤੈਨੂੰ ਜਿੰਮ ਆ ਤੇ ਕੱਪੜੇ ਸੇਮ ਪਾ ਕੇ ਆਉਂਦੇ ਨੂੰ ਹੋ ਗਏ ਯਾਰ।
ਕੱਪੜੇ ਪਾਉਂਦੇ ਨੂੰ ਹੋ ਗਏ।
ਨਹੀਂ ਨਹੀਂ ਬੇਟੇ ਬੇਟੇ ਸਹੀ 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 ਦੱਸ ਕਿੰਨੇ ਦਿਨ ਹੋ ਗਏ?
ਕੱਪੜੇ ਤਾਂ ਆਏ ਬਈ, ਮੈਂ ਦੁੱਧ ਲੈਣ ਆਈ, ਮੈਂ ਧੋਤੇ ਨਹੀਂ ਹੈਗੇ ਅਜੇ।
ਆਪਣੇ ਜਗ੍ਹਾ ਦਾ ਬਲੌਗ 'ਚ ਕੱਟ ਦਾਂਗੇ।
ਸਹੀ ਸਹੀ ਦੱਸ, ਸਹੁੰ ਖਾ ਕੇ, ਸਹੁੰ ਖਾ ਕੇ ਦੱਸ। ਬਲੌਗ 'ਚ ਨਹੀਂ ਪਾਉਂਦੇ ਪੱਕੇ ਹੈ।
ਨਾ ਬਈ ਕੱਲ ਨਹਾਤਾ ਨਹੀਂ, ਜਾ ਕੇ ਨਾ
ਨਹੀਂ ਨਾਤਾ
ਪਾਠ ਵਾਲੇ ਦਿਨ ਨਹਾਤਾ ਤੂੰ ਇੱਕ ਤਰੀਕ ਨੂੰ?
ਨਾ ਨਾ
ਹਾਂ, ਇੱਕ ਤਰੀਕ ਨੂੰ ਨਹਾਤਾ।
ਨਵੇਂ ਸਾਲ ਦੇ
ਸ਼ੁੱਕਰਵਾਰ
ਹਾਂ,
ਨਵੇਂ ਸਾਲ ਨੇ ਤਾਂ ਨਹਾ ਲਿਆ ਇਹ ਕਹਿੰਦੇ ਨੀ ਹੁੰਦੇ
ਡਿਊਟੀ ਆ ਕੇ
ਕਿਉਂ ਪਾਠ ਸੀ ਉਦਣ?
ਕਿ ਸੋਨੇ ਦੇ ਵਾਲ ਹੋ ਜਾਂਦੇ ਹੁੰਦੇ ਆ
ਨਹੀਂ, ਉਹ ਵੀ ਪਾਠ ਸੀ ਉਦਣ।
ਸਹੀ ਗੱਲ ਆ, ਪੁੱਛ ਲੈ ਇਹਨੂੰ।
ਹਾਂ ਬਾਈ, ਕੀ ਪੁੱਛਾਂ?
ਨਾ। ਤੇਰੇ ਹਿਸਾਬ ਨਾਲ ਅਸੀਂ ਤਾਂ ਜਿੰਮ 'ਚ ਜਾਵਾਂਗੇ ਇੱਥੋਂ।
ਤੂੰ ਯਾਰ ਬੂਟ ਪਾ ਕੇ ਰੱਖਿਆ ਕਰ।
ਓ ਯਾਰ ਬੂਟ ਨਹੀਂ ਬਾਈ, ਮੈਂ ਨਹਾਉਂ ਵੀ ਆ ਕੇ, ਤੁਸੀਂ ਭੱਗ ਜਿਓ, ਤੁਹਾਡੇ ਤੋਂ ਬਾਅਦ ਆ ਜਾਊਂ ਮੈਂ।
ਗਿੱਲ ਬਾਈ ਦੀ ਮਾਸੀ ਦਾ ਮੁੰਡਾ,
ਉਹ ਆਈ ਸੀ,
ਇਹਦਾ ਨਵਾਂ ਨਾਂ ਰੱਖ ਦੇ, ਗਿੱਲ ਬਾਈ ਦੀ ਮਾਸੀ ਦਾ ਮੁੰਡਾ।
ਤੂੰ ਨਹਾਏਗਾ ਯਾਰ,
ਤੁਸੀਂ ਭੱਗ ਜਿਓ, ਮੈਂ ਉਤਰਨ ਤੋਂ ਬਾਅਦ ਚ ਆ ਜਾਊਂਗਾ।
ਤੂੰ ਨਹਾਏਗਾ ਯਾਰ?
ਮੈਂ ਤਾਂ ਨਹਾਉਣਾ ਯਾਰ, ਆਪਾਂ ਨਹਾਤੇ ਬਿਨਾਂ ਬਾਈ ਮੇਰਾ ਇਹ ਟਾਈਮ ਨਾਲ ਮੈਂ ਤਾਂ ਦੇਖ ਘਰ ਦੇਖ ਲਾ, ਇੰਨੇ ਕੁ ਨਾਲ ਹੀ ਆ ਜਾਂਦੀ।
ਆਪਾਂ ਨਹਾਤੇ ਬਿਨਾਂ ਜਿੰਮ ਲੱਗਦੀ ਨਹੀਂ,
ਆਪਾਂ ਨੀ ਜਿੰਮ ਲੱਗਦੀ, ਆਪਾਂ ਬਾਈ ਫਰੈਸ਼ ਹੋ ਕੇ ਜਾਈਦਾ ਫੇਰ ਹੀ ਲੱਗਦੀ ਆ ਬਾਈ, ਫੇਰ ਮੁੜਕਾ ਆਉਂਦਾ, ਫੇਰ ਖਾ ਕੇ ਫੇਰ ਨਹਾਈਦਾ।
ਫਿਰ ਦੁਬਾਰੇ ਆ ਕੇ ਫਿਰ ਨਹਾਈਦਾ।
ਇੱਕ ਇਹੋ ਜਿਹੇ ਬੰਦੇ ਵੀ ਨੇ ਨਾ ਕਿਹੜੇ ਨਹਾਉਂਦੇ ਨਹੀਂ।
ਸਹੀ ਗੱਲ ਆ, ਸਹੀ ਗੱਲ ਆ।
ਮੈਂ ਲੱਗਦਾ ਨਵੇਂ ਸਾਲ ਦੇ ਨਹਾਏਗਾ, ਪਿਛਲੇ ਸਾਲ ਹੀ ਨਹਾਤਾ ਹੋਊ ਇਹ ਤਾਂ। ਰਾਤ ਦੇ ਬੂਟੇ
ਨਾ ਨਹਾਉਣਾ ਨਹੀਂ, ਰੋਜ਼ ਨਹਾਉਣਾ। ਮੈਂ ਨਹਾਤੇ ਬਿਨਾਂ ਘਰੋਂ ਨਿਕਲ, ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਂਦਾ ਮੈਂ ਜੇ ਨਾ
ਤੂੰ
ਉਹ ਤਾਂ ਤੂੰ ਮੋਟਰਾਂ ਤੇ
ਨਹਾ।
ਮੇਰੀ ਗੱਲ ਸੁਣ, ਸੱਚ ਨਾਲੇ ਗੱਲ ਹੋਰ ਆ।
ਹੋਣਾ ਨਾ,
ਚੱਲ ਆਪਣੇ ਹੁਣ ਤਾਂ ਤਿੰਨਾਂ ਦੀ ਗੱਲ ਆ, ਹੁਣ ਆਪਾਂ ਤਿੰਨੇ ਹੀ ਖੜੇ ਆ ਨਾ ਵੀ।
ਸਾਰਿਆਂ ਨੂੰ ਦਿਖਾ ਦੇਗਾ ਵਲੌਗ ਚ।
ਨਹੀਂ ਨਹੀਂ, ਮੈਂ ਊਂ ਚੱਲ ਬਲੌਗ ਚ ਜਿਹਨੇ ਦੇਖਣਾ ਦੇਖਣਾ ਹੀ ਆ। ਮੈਂ ਕਹਿੰਦਾ ਵੀ ਗੱਗੂ ਲੱਗਿਆ ਹੋਇਆ ਇੱਥੇ, ਚੱਲ ਆਪਣਾ ਭਾਈ ਐ ਨੀ ਗੱਲ ਹਨਾ ਵੀ ਜਿਹੜਾ ਤੂੰ ਸਮਾਨ ਚੱਕ ਕੇ ਲਿਆ ਅੰਦਰੋਂ ਰੱਖ ਦੇ, ਐਵੇਂ ਗੱਗੂ ਦਾ ਨਾਂ ਲੱਗੂ ਬਾਅਦ ਚ।
ਮੈਂ ਰੱਖਿਆ ਕੁਛ ਨਹੀਂ ਲਿਆਂਦਾ ਬਾਈ,
ਹਾਂ, ਰੱਖਿਆ ਅੰਦਰ, ਐਵੇਂ ਚੰਗਾ ਨਹੀਂ ਲੱਗਦਾ, ਚੋਰੀ ਚੋਕਾਰੀ ਕਰਦਾ ਸਰਕਾਰੀ ਮੁਲਾਜ਼ਮ ਆ ਤੂੰ। ਇਹੋ
ਮੈਂ ਕੁਛ ਨਹੀਂ
ਉਹਦਾ ਤੇਰੀ ਇੱਜ਼ਤ ਦੀ ਵਾਲੀ ਕਰਦਾ ਯਾਰ।
ਜਿਹੇ ਕੰਮ ਨਾ, ਇਹੋ ਜਿਹੇ ਕੰਮ ਨਾ ਕਰਿਆ ਕਰ ਯਾਰ।
ਕੁਛ ਨਹੀਂ ਲਿਆਇਆ ਬਾਈ, ਮੈਂ ਕੁਛ ਨਹੀਂ ਲਿਆਇਆ।
ਹੈਂ, ਰਮਣੇ ਨੂੰ ਫੜਾਤਾ? ਹਾਂ, ਰਮਣੇ ਨੂੰ ਕਹਿ ਕੇ ਆਉਣਾ।
ਮੈਂ ਮੈਂ ਕੁਛ ਨਹੀਂ ਲਿਆਇਆ।
ਰਮਣੇ ਮੇਰੀ ਗੱਲ ਸੁਣ, ਪਤਾ ਕੀ ਗੱਲ ਹੈਗੀ, ਹੁਣ ਗੱਗੂ ਲੱਗਿਆ ਹੋਇਆ ਇੱਥੇ, ਪਤਾ ਕੀ ਚੱਕਰ ਆ, ਐਵੇਂ ਪਿੰਡ ਦਾ ਕੰਮ ਆ, ਬਾਅਦ ਚ ਬਦਨਾਮੀ ਹੁੰਦੀ ਆ। ਜਿਹੜਾ ਅੰਦਰੋਂ ਸਮਾਨ ਚੱਕ ਕੇ ਲਿਆ ਮੋੜ ਦੇ ਬਾਈ ਬਣ ਕੇ ਵੀ ਹਨਾ, ਬਾਅਦ ਚ ਗੱਗੂ ਦਾ ਨਾਂ ਲੱਗੂ ਵਾਲਾ ਤੇਰੇ ਕੋਲ ਆਏ ਜੀ ਬੰਦੇ ਹਨਾ।
ਉਹ ਦਿਲਪ੍ਰੀਤ ਦੀ ਜੇਬ ਚ ਆ।
ਤੇ ਤੇ ਤੁਹਾਡੀ ਸੀ ਇਹ ਉਮੀਦ ਯਾਰ।
ਪਾਈ ਦਾ ਫਿਰ।
ਆਪਾਂ ਤਾਂ ਬਈ ਡੱਗੀ ਛੱਡ ਲੈ ਯਾਰ, ਮੈਂ ਤਾਂ ਉਹਦੇ ਅੱਖਾਂ ਉਹ ਵੀ ਦਿਖਾ, ਉਹ ਉਹਦੇ ਉਹਦੇ
ਗੱਡੀ ਕਿਹਦੀ ਆ?
ਮੈਂ ਵੈਕਿਊਮ ਕਲੀਨਰ Scorpio N,
ਗੱਡੀ ਕਿਹਦੀ ਆ? ਐ ਓਏ, ਗੱਡੀ ਫਿਰ ਬਾਈ ਦੀ ਆ, ਬਾਈ ਕੋਲ ਹੀ ਜਾਓ।
ਨਾ ਆਪਣੇ ਘਰੇ ਜਾਊ ਇੱਕ ਵਾਰ।
Scorpio N
ਬਾਅਦ ਚ ਤਾਂ ਵੰਡ ਲਓਗੇ ਤੁਸੀਂ।
ਇੱਧਰਲੀ ਫਿਟਿੰਗ ਤਾਂ ਦੇਖੋ ਬਾਬੇ, ਕਰੀ ਆ ਸੋਹਣੀ ਮੁੰਡੇ ਨੇ, ਕਿਆ ਬਾਤ ਹੀ ਕਰਤੀ।
ਲਾਈਟ ਦੀ ਬਾਹਰੋਂ ਖੜਾਉਂਦਾ।
ਤੇ ਇੱਧਰਲੀ ਫਿਟਿੰਗ 'ਚ ਖਰਾਬ ਕਰਤਾ ਕੰਮ।
ਇਹ ਲੈ, ਇਹ ਸਾਡੇ ਮੁੰਡੇ ਕਹਿੰਦੇ ਐ ਕੱਟੋ ਐ ਕੱਟੋ।
ਆਹ ਦੇਖ ਲਓ, ਇੱਧਰ ਇਹ ਕੱਟ ਕੇ ਨਾ ਖਰਾਬ ਕਰਤਾ। ਚਲੋ ਕੋਈ ਨਹੀਂ, ਇਹ ਨਵੀਂ ਪਵਾ ਲਾਂਗੇ ਕੋਈ ਨਾ।
ਸਹੀ ਤਾਂ ਹੋ ਜੂਗਾ ਕੋਈ ਇੱਧਰਲੀ
ਪੈ ਜੂ ਤਾਂ ਨਵੀਂ।
ਚੱਲੀ ਹੋਊ ਇਹਦਾ।
ਹੈ ਜੇ ਲਾਈਟ ਸਹੀ ਰਹੀ ਪਵਾ ਰੱਖ ਲਾਂਗੇ ਹਲੇ ਥੋੜਾ ਟਾਈਮ। Thank you ਆਪਣਾ ਗੱਗੂ ਜੀ,
welcome.
ਲਾਂਬਾ ਲੈ ਕੇ ਜ਼ਰੂਰ ਆਵਾਂਗੇ ਤੁਹਾਡੇ ਕੋਲ ਜਲਦੀ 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 ਆਵਾਂਗੇ।
ਲਾਂਬਾ ਲੈ ਆਇਓ ਵੀਰੇ। ਹਾਂ, ਉਰਲੇ ਉਸ ਦਾ ਲੈਂਪ ਦਾ। ਤੇ ਇੱਕ ਇੰਨੇ ਬੰਦੇ ਰਹਿਣ ਵਾਲੇ ਨਾ ਲੈ ਕੇ ਆਇਆ ਕਰੋ, ਬੇਨਤੀ ਹੈ, ਇੰਨੇ ਬੰਦੇ ਨਾ ਲੈ ਕੇ ਆਇਆ ਕਰੋ ਰਹਿ ਵਾਲੇ।
ਉੱਪਰਲੀਆਂ ਲਾਈਟਾਂ ਤੋਂ ਕਰਕੇ ਨਹੀਂ ਦਿੱਤੀਆਂ, ਉੱਪਰਲੀਆਂ ਲਾਈਟਾਂ ਕਰਦੀ ਬਾਈ ਬਣ ਕੇ। ਉੱਪਰਲੀਆਂ ਲਾਈਟਾਂ ਉੱਪਰਲੀਆਂ ਲਾਈਟਾਂ ਕਦੋਂ ਕਰਕੇ ਦੇਈਆਂ ਹੈਡਲਾਈਟ?
ਕੋਈ ਨਾ ਕਰ ਲਾਂਗੇ
ਚਲੋ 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 ਯਾਰ, ਆਈ ਆਈ ਹੋਈ ਜਾਂਦੇ ਕਦੇ ਹੋ ਗਏ।
ਚਲ ਓਕੇ
ਕੋਈ ਨਾ ਕਰਦੇ ਹੀ, ਮੈਨੂੰ ਫੋਨ ਲਾ ਦੇ
ਸਕਰੀਨਸ਼ਾਟ ਭੇਜ,
ਓਕੇ
ਜਦੋਂ। ਓਕੇ ਓਕੇ, ਕੋਈ ਨਾ।
ਸਕਰੀਨਸ਼ਾਟ ਭੇਜ ਤੂੰ।
Okay okay.
ਠੀਕ ਆ ਠੀਕ ਆ।
ਆਹ ਦੇਖੋ ਬਾਬੇ, ਉਹ ਜੌਂਗਾ ਜਾਂਦਾ ਵਨ ਟਨ ਹਨਾ ਇਹ? ਹਾਂ ਲੋ ਵੀ ਦੋਸਤੋ, ਪਹੁੰਚ ਚੁੱਕੇ ਆ ਮਹਿੰਦਰਾ ਫੇਰ ਤੋਂ
ਕਈ ਵਾਰ ਰੱਖ ਲਾ
ਜੇਬ ਖਾਲੀ ਕਰਨਾ।
ਜੇਬ ਖਾਲੀ ਕਰਨ। ਤੇ ਹੁਣ ਦੇਖੋ ਆਪਾਂ ਆਹ ਗੱਡੀ ਦਾ ਕੰਮ ਕਰਾਇਆ, ਉੱਥੇ ਬਾਈ ਪੈਸੇ ਦੇ ਕੇ ਆਇਆ। ਹੁਣ ਬਾਈ ਦੀ ਗੱਡੀ ਦਾ ਸਰਵਿਸ ਹੋਈ ਆ, ਉੱਥੇ ਦਸ ਪੈਸੇ ਦਊਗਾ। ਅਸੀਂ ਬਸ ਰਲ ਮਿਲ ਕੇ ਚੀਜ਼ਾਂ ਕਰੀ ਜਾਂਦੇ ਆ,
ਅੱਗੇ ਕਰ ਲਾ ਮਾੜੀ ਜਿਹੀ ਤੇ ਗੱਡੀ ਕੱਢਦੇ ਆ।
ਰੱਬ ਦੇਈ ਜਾਂਦਾ ਤੇ ਅਸੀਂ ਖਾਈ ਜਾਂਦੇ ਆ। ਓ ਵਾਹਿਗੁਰੂ ਸੱਚਾ ਪਾਤਸ਼ਾਹ, ਤੂੰ ਹੀ ਤੂੰ ਆ ਮਾਲਕਾ। ਚਲੋ ਵੀ ਵਾਹ ਜੀ ਵਾਹ, ਲਸ਼ਕਾਈ ਪਈ ਆ ਗੱਡੀ ਤਾਂ। ਲਓ ਵੀ ਮਿੱਤਰੋ, ਬੰਦੇ ਆਪਾਂ ਛੱਡਤੇ, ਉਹ ਹੁਣ Scorpio ਲੈ ਕੇ ਆ ਜਾਣਗੇ ਤੇ ਮੈਂ ਥੋੜਾ ਜਿਹਾ ਰੈਡੀ ਹੋ ਜਾ, ਇਹ ਤੋਂ ਬਾਅਦ ਜਾਣਾ ਜਿੰਮ। ਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ। ਜਿੰਮ ਦਾ ਵਲੌਗ ਤੁਹਾਨੂੰ ਕਦੇ ਫੇਰ ਦਿਖਾਵਾਂਗੇ। ਬਾਕੀ ਅੱਜ ਦੀ ਵੀਡੀਓ 'ਚ ਬਸ ਇੰਨੀ ਮਿੱਤਰੋ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹੀ ਮੈਮਰੀਜ਼ ਨੇ, ਮੈਮਰੀਜ਼ ਕ੍ਰੀਏਟ ਕਰ ਰਹੇ ਹਾਂ ਅਸੀਂ, ਹੌਲੀ ਹੌਲੀ ਸਿੱਖਦੇ ਸਿੱਖਦੇ ਗਰੋ ਕਰਾਂਗੇ। ਰੱਬ ਰਾਖਾ।